वाहेगुरू जी सब त महाराज शुकराना कर ਮੈਂ ਸਿੱਖ ਕੌਮ ਨੇ ਇੱਕ ਅਪੀਲ ਕਰਨੀ ਚਾਹੁੰਗਾ ਜਿਹੜਾ ਮੇਰੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਤੋਂ ਸੀ ਕਿ ਜਿੰਨੇ ਵੀ ਮੁੰਡੇ ਕੇਸ ਦਾੜੀ ਕਤਲ ਕਰਾਉਂਦੇ ਆ ਭਈ ਉਹ ਕੇਸ ਦਾੜੀ ਕਤਲ ਨਾ ਕਰਾਉਣ ਤੇ ਦਮਾਲੇ ਤੇ ਦਸਤਾਰਾਂ ਬੰਨਣ ਤੇ ਗੁਰੂ ਦੇ ਲੜ ਲੱਗਣਾ ਮੁਰਸ਼ਕ ਆ ਇਹ ਜਿੱਦਾਂ ਤੁਹਾਨੂੰ ਵੱਡੀ ਲੀਡ ਨਾਲ ਤੁਸੀਂ ਜਿੱਤ ਹਾਸਲ ਕੀਤੀ ਹੈ ਭਾਈ ਅਮਰਿਤਪਾਲ ਹੋਰਾਂ ਨੇ ਕੀਤੀ ਹੈ ਤੁਹਾਨੂੰ ਲੱਗਦਾ ਕਿ ਪੰਜਾਬ ਫਿਰ ਤੋਂ ਰਿਵਾਈਵ ਹੋ ਰਿਹਾ ਹੈ ਫਿਰ ਕਿਤੇ ਨਾ ਕਿਤੇ ਸਾਡੇ ਨੌਜਵਾਨ ਜਿਹੜੇ ਨੇ ਉਹ ਖਾਲਸਾ ਰਾਜ ਬਣਾਉਂਦੇ ਵਾਪਸੀ ਕਰ ਰਹੇ ਹਨ ਅਸਲ ਗੱਲ ਗੱਲ ਇਹ ਹੈ ਵੀ ਪਹਿਲਾਂ ਇਹਨਾਂ ਨੂੰ ਆਪਣੇ ਜਿਹੜੇ ਪੰਜਾਬ ਦਾ ਯੂਥ ਹੈ ਇਹਨਾਂ ਨੂੰ ਕੋਈ ਯੋਗ ਲੀਡਰ ਨਹੀਂ ਸੀ ਮਿਲ ਰਿਹਾ ਜਿਹਦੇ ਜਿਹਨੂੰ ਵੋਟਾਂ ਪਾਉਣ ਜਿਹਦੇ ਨਾਲ ਚੱਲਣ ਹੁਣ ਅਸੀਂ ਸਾਨੂੰ ਅਗਵਾਈ ਕਰਨ ਦਾ ਮੌਕਾ ਦਿੱਤਾ ਇਸ ਕੌਮ ਨੇ ਯੂਥ ਨੇ ਅਸੀਂ ਮਹਾਰਾਜ ਦਾ ਸ਼ੁਕਰੀਆ ਕਰਨ ਆਏ ਆਂ ਤੇ ਮਹਾਰਾਜ ਤੋਂ ਅਸ਼ੀਰਵਾਦ ਲੈਣ ਆਏ ਆਂ ਕਿ ਅਸੀਂ ਕੌਮ ਨੂੰ ਸੇਧ ਦੇ ਸਕੀਏ ਅਸੀਂ ਜਿਸ ਤਰੀਕੇ ਨਾਲ ਹਰ ਵਾਰ ਪਾਰਲੀਮੈਂਟ ਵਿੱਚ ਜਾ ਕੇ ਕਿਹੜੇ ਮੁੱਦੇ ਪੇਸ਼ ਕਰੋਗੇ ਮੈਂ ਉਸ ਤੋਂ ਪਹਿਲ ਤਾਂ ਮੈਂ ਦਊਂਗਾ ਜੀ ਭਈ ਜਿਹੜਾ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ ਉਸ ਤੇ ਕਾਨੂੰਨ ਬਣਨਾ ਚਾਹੀਦਾ ਹੈ ਜੀ ਬਈ 302 ਦਾ ਪਰਚਾ ਹੋਣਾ ਚਾਹੀਦਾ ਹੈ ਜਿਹੜਾ ਮਹਾਰਾਜ ਦੀ ਬੇਅਦਬੀ ਕਰਦਾ ਜੀ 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 ਨਸ਼ੇ ਨਾਲ ਜਿਹੜੇ ਨਸ਼ੇ ਨਾਲ ਕਾਫੀ ਨੌਜਵਾਨ ਮਰ ਰਹੇ ਹਨ ਹਾਲੇ ਵੀ ਨਸ਼ੇ ਦੀ ਬੰਦੀ ਨਸ਼ਿਆਂ ਦਾ ਵੀ ਬੰਦੀ ਸਿੰਘ ਜਿਹੜੇ 20 20 30 ਸਾਲ ਹੋ ਗਏ ਉੱਪਰ 33 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਹੀ ਐ ਸਜ਼ਾਵਾ ਵੀ ਉੱਪਰ ਹੋ ਗਿਆ ਡਬਲ ਸਜ਼ਾਵਾ ਕੱਟ ਲੀਆਂ ਉਹਨਾਂ ਨੂੰ ਤਾਂ ਮਤਲਬ ਰਿਹਾਈ ਤਾਂ ਬਣਦੀ ਆ ਨਾ ਕਰਨੀ ਇਹ ਤਾਂ ਤੱਕਾ ਹੈ ਸਰ ਜੀ ਆ लास्ट लास्ट ਸਵਾਲ ਇਹ ਹੈ ਮੇਰੇ ਸਾਰੇ ਸਹਿਯੋਗੀ ਇੱਥੇ ਖੜੇ ਨੇ ਸਾਰੀ ਇਸ ਇਕੌਮੀ ਇੱਥੇ ਖੜੀ ਹੈ लास्ट ਸਵਾਲ ਇਹ ਹੈ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉੱਪਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਖਿੱਚੋ ਤਾਨ ਚੱਲ ਰਹੀ ਹੈ ਕਦੀ ਮੋਦੀ ਸਾਹਿਬ ਕਹਿੰਦੇ ਸਾਡੀ ਐਨਡੀਏ ਕਦੀ ਇੰਡੀਆ ਅਲਾਈንስ 18 ਅਦਰ ਹੋਰ ਨੇ ਤੁਹਾਡੇ ਵਰਗੇ ਆਜ਼ਾਦ ਉਮੀਦਵਾਰ ਜੇਕਰ ਰਾਹੁਲ ਗਾਂਧੀ ਹੋਰੀ ਜਾਂ ਇੰਡੀਆ ਅਲਾਈንስ ਵਾਲਾ ਤੁਹਾਡੇ ਤੱਕ ਅਪਰੋਚ ਕਰੇ ਕਿ ਤੁਸੀਂ ਜਿਹੜੇ ਦੋਨੋਂ ਜਾਣੇ ਆਜ਼ਾਦ ਉਮੀਦਵਾਰ ਹੋ ਸਾਡੇ ਵੱਲ ਆਓ ਤੇ ਅਸੀਂ ਸਰਕਾਰ ਬਣੋਣੀ ਹੈ ਤੁਸੀਂ ਕਿਹਨੂੰ ਸਮਰਥਨ ਦਿਓਗੇ ਕਿਹਦੀ سپورਟ ਦਿਓਗੇ ਕਿਉਂਕਿ ਕਾਂਗਰਸ ਤੇ ਹਮਲਾ ਕੀਤਾ ਸੀਗਾ ਸ੍ਰੀ ਗਾਥਕ ਸਾਹਿਬ ਦੇ ਬਈ ਮੇਰੇ ਕੋਲੇ ਸਾਰਾ ਕੁਝ ਹੀ ਆ ਲਿਆ ਹੈ ਮੈਂ ਆਪਣੇ ਜਿਹੜੇ ਲੋਕਾਂ ਨੇ ਮੈਨੂੰ ਫਰੀਦਕੋਟ ਦੀ ਸੰਗਤ ਨੇ ਜਿਤਾਇਆ ਹੈ ਮੈਂ ਸੰਗਤ ਦੀ ਸਲਾਹ ਲਵਾਂਗਾ ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ ਮੇਰੇ ਤੱਕ ਕੀ ਕੀ ਉਹਨਾਂ ਨੇ ਆਫਰਾਂ ਦਿੱਤੀਆਂ ਬਹੁਤ ਕੁਝ ਦੇ ਰਹੇ ਆ ਪਰ ਮੈਂ ਜੋ ਪਹਿਲਾਂ ਵੀ ਮੈਂ ਆਫਰਾਂ ਨੂੰ ਇਹਨਾਂ ਨੂੰ ਲੱਤਾਂ ਮਾਰ ਚੁੱਕਿਆ ਬਹੁਤ ਆਫਰਾਂ ਆਈਆਂ ਮੈਂ ਜਿਹੜੇ ਆਪਣੇ ਫਰੀਦਕੋਟ ਦੀ ਸੰਗਤ ਮੈਨੂੰ ਜੋ ਕਹੂਗੀ ਕਰਨ ਜੋ ਕਹੂਗੀ ਉਹ ਵੀ ਆਪਾਂ ਐਵੇਂ ਤੁਰਨਾ ਆ ਅਸੀਂ ਆਉਮੇ ਕਿਉਂਕਿ ਬੀਬੀ ਖਾਲੜਾ ਜੀ ਕਹਿ ਚੁੱਕੇ ਨੇ ਕਿ ਬੀਬੀ ਖਾਲੜਾ ਜੀ ਹੁਣੇ ਆਏ ਸੀਗੇ ਉਹ ਬੀਬੀ ਖਾਲੜਾ ਜੀ ਕਹਿ ਚੁੱਕੇ ਨੇ ਕਿ ਜਿਨ੍ਹਾਂ ਨੇ ਸ੍ਰੀ ਹਕਾਲਤਖਰ ਸਾਹਿਬ ਤੇ ਹਮਲਾ ਕਰਾਇਆ ਜਿਨ੍ਹਾਂ ਨੇ ਸ੍ਰੀ ਹਰਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ ਅਸੀਂ ਉਹਨਾਂ ਦੇ ਨਾਲ ਕਦੀ ਵੀ ਸਮਝੌਤਾ ਨਹੀਂ ਕਰਾਂਗੇ ਨਹੀਂ ਨਹੀਂ ਕਰ ਸਕਦੇ ਤਾਂ ਹੈ ਹੀ ਹੈ ਜੀ ਸਾਡੇ ਫਾਦਰ ਸਾਹਿਬ ਨੇ ਉਸੇ ਦਾ ਹੀ ਤਾਂ ਬਦਲਾ ਲੈਂਦਾ ਹੈ ਹੁਣ ਇੱਕ ਗੱਲ ਦੇਖੋ ਨਾ ਜਿਹੜਾ ਜਿੰਨਾ ਆਕਾਲ ਤੱਕ ਸਾਬ ਲਈ ਸਾਡੇ ਫਾਦਰ ਸਾਹਿਬ ਨੇ ਸਾਰਾ ਕੁਝ ਕੁਰਬਾਨ ਕਰਤਾ اپنی نوکری اپنے مطلب بچے ਦੀ ਗਰਵਾਨ ਕਰਦੇ ਤੇ ਅਸੀਂ ਉਹਨਾਂ ਦਾ ਸਮਰਥਨ ਕਿਵੇਂ ਕਰ ਸਕਦੇ ਭਾਵੇਂ ਕਿ ਵੱਡੀ ਜਿੱਤ ਹੋਈ ਤੁਹਾਡੀ ਵੱਡੀ ਜਿੱਤ ਹੋਈ ਆ ਜਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਵੱਲੋਂ ਕਲਾਕਾਰ ਉਤਾਰੇਗੇ ਸੀ ਮਦਾਨ ਦੇ ਵਿੱਚ ਲੱਗਦਾ ਕਿ ਪੰਜਾਬ ਨੂੰ ਪਤਾ ਹੈ ਕਿ ਕਲਾਕਾਰ ਸਾਡੇ ਕੰਮ ਨਹੀਂ ਆ ਸਕਦੇ ਜਿਹੜੇ ਜਵੈਨ ਚੁੜੇ ਜੀ ਦੇਖੋ ਪਹਿਲਾਂ ਵੀ ਲੋਕਾਂ ਨੇ ਕਾਮਯਾਬ ਕਰਕੇ ਦੇਖ ਲਿਆ ਕਲਾਕਾਰ ਇਹਨਾਂ ਨੂੰ ਕੁਝ ਨਹੀਂ ਮਿਲਿਆ ਇਹਨਾਂ ਕੋਲੇ ਮੋਨੋਪੋਲੀ ਕੁਛ ਨਹੀਂ ਹੈ ਇਹਨਾਂ ਨੂੰ ਪਤਾ ਹੀ ਨਹੀਂ ਸਿਸਟਮ ਕਿਵੇਂ ਚੱਲਦਾ ਹੈ 600 ਯੂਨਿਟ ਗਰੀਬ ਨੂੰ ਤਾਂ ਫ੍ਰੀ ਨੀ ਦੇਣੀ ਹੈ ਜਿਹੜੇ ਬੰਦੇ 1 ਮਹੀਨੇ ਦਾ 10-10 ਲੱਖ ਰੁਪਈਆ ਕਮਾਉਂਦੇ ਉਹਨੂੰ ਵੀ 600 ਰੁਪਏ 600 ਰੁਪਏ ਤਾਂ ਫ੍ਰੀ ਦੇਈ ਜਾਂਦੇ ਆ ਕੋਈ ਸਿਸਟਮ ਹੀ ਨਹੀਂ ਹੈ ਕਹਿੰਦਾ ਕਿ ਕਮਾਈ ਜਿੰਨੇ ਕਿ ਤੁਸੀਂ ਕਹਿ ਰਹੇ ਜਿੰਨੇ ਹਮਲਾ ਕਿ ਅਸੀਂ ਉਹਨਾਂ ਨੂੰ ਜਾਓ ਆਪਣੇ ਸ਼ੇਅਰ